ਸਾਰੇ ਹੀ ਕਬੂਤਰ ਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਸ਼ਿਆਰ ਪਰ ਕਬੂਤਰ ਬਾਜ਼ੀ ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ ਵੈਲਕਮ ਆ ਜੀ ਸੋ ਭਰਾਵੋ ਕਾਫੀ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਆ ਠੀਕ ਹੈ ਕੁਝ ਜਿਹੇ ਵਿੱਚ ਉਲਝ ਗਏ ਸੀਗੇ ਤੇ ਉਹਨਾਂ ਕਾਰਨ ਕਰਕੇ ਕੋਈ ਆਪਾਂ ਵੀਡੀਓ ਨਹੀਂ ਅਪਲੋਡ ਕਰ ਸਕਿਆ YouTube ਦੇ ਉੱਪਰ ਤੇ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਅਪਲੋਡ ਕਰ ਰਹੇ ਆ ਤੇ ਉਹ ਵੀ ਆਪਾਂ ਕਰ ਰਹੇ ਆ ਕਬੂਤਰ ਸੇਲ ਵਾਸਤੇ ਠੀਕ ਆ ਭਰਾਵੋ ਤੇ ਇਹ ਕਬੂਤਰ ਕੋਈ ਉਹ ਨਹੀਂ ਹੈਗੇ ਭਰਾਵੋ ਇਧਰ ਇਧਰੋ ਚੱਕੇ ਕਬੂਤਰ ਨਹੀਂ ਹੈਗੇ ਠੀਕ ਆ ਇਹ ਘਰ ਦੇ ਕਬੂਤਰ ਆ ਸਾਰੇ ਕਰਵਾਂ ਮੇਰੇ ਵੀਰ ਭਰਾ ਚੱਕ ਜੋੜਾ ਬਹੁਤ ਘੱਟ ਕਰਨੇ ਕਬੂਤਰ ਪ੍ਰਭ ਬਹੁਤ ਜ਼ਿਆਦਾ ਘੱਟ ਕਰਦੇ ਨੇ ਆ ਬਾਜੀ ਦਾ ਟਾਈਮ ਵਿੱਚ ਬਹੁਤ ਜ਼ਿਆਦਾ ਉਲਝਣ ਹੋ ਜਾਂਦੀ ਆ ਆ ਪਿੱਛੇ ਜੀ ਆਪਣੇ ਬਿਮਾਰੀ ਵੀ ਆ ਗਈ ਕਬੂਤਰਾਂ ਵਿੱਚ ਬਿਮਾਰੀ ਆਉਣ ਦਾ ਕਾਰਨ ਕਿਉਂਕਿ ਇੱਕ ਤਾਂ بارشਾਂ ਬਹੁਤ ਹੋਈਆਂ ਦੂਸਰਾ ਖੁੱਡਿਆਂ ਤੇ ਨਾਲ ਹੀ ਖੁੱਡਾ ਇੱਕ ਅੰਕਲ ਆ ਸਾਡੇ ਉਹਨਾਂ ਨੇ ਬਣਾਇਆ ਨਾ ਮੁਰਗੇ ਰੱਖਿਆ 100 ਮੁਰਗਾ ਰੱਖ ਲਿਆ ਉਹਨਾਂ ਨੇ ਉਹ 100 ਮੁਰਗਾ ਰੱਖਣ ਦੇ ਕਾਰਨ ਉਹ ਜ਼ਿਆਦਾਤਰ ਫੀਡ ਹੀ ਪਾਉਂਦੇ ਆ ਤੇ ਸਫਾਈ ਵੀ ਮੁਰਗਿਆਂ ਥੱਲੇ ਠੀਕ ਠਾਕ ਹੁੰਦੀ ਐ ਤੇ ਪਾਣੀ ਖੜਾ ਰਿਹਾ ਮੁਰਗਿਆਂ ਥੱਲੇ ਦੱਸ ਦੇਣ ਜੋ ਬਦਲ ਪਏ ਆ ਪਾਣੀ ਖੜਾ ਹੋਣ ਕਰਕੇ ਬਿਮਾਰੀ ਆਈ ਕਬੂਤਰੀਆਂ ਆਪਣੀਆਂ ਟੇਡੀਆਂ ਹੋਈਆਂ ਥੋੜੀਆਂ ਬਹੁਤ ਕਬੂਤਰ ਕਿਸੇ ਨੂੰ ਕੱਖ ਨਹੀਂ ਹੋਇਆ ਬਸ ਕਬੂਤਰੀਆਂ ਵਿੱਚ ਆਈ ਕਿਉਂਕਿ ਕਬੂਤਰੀਆਂ ਆਪਸ ਵਿੱਚ ਅੰਡੇ ਰੱਖਦੀਆਂ ਰਹਿੰਦੀਆਂ ਚੌਥੇਕ ਦੇ ਨਾਲ ਅੰਡੇ ਰੱਖ ਦਿੰਦੀਆਂ ਸੀਆਂ ਥੋੜੀ ਕਮਜ਼ੋਰੀ ਚੋਂ ਕਰਕੇ ਉਹਨਾਂ ਵਿੱਚ ਆਈ ਸੀ ਤੇ ਜਾ ਕੁਝ ਬੱਚੀਆਂ ਚਾਹੀ ਛੋਟੀਆਂ ਵਿੱਚ ਤੇ ਬਾਕੀ ਸਾਰੇ ਹੁਣ ਕਬੂਤਰ ਸੈਟਾ ਆਪਣੇ ਕਿਉਂਕਿ ਦੱਸ ਦੇਣਾ ਵੀ ਜ਼ਰੂਰੀ ਹੈ ਨਾ ਕੋਈ ਭਰਾ ਬਹਿਮ ਕਰੇ ਕਿ ਯਾਰ ਬਿਮਾਰੀ ਪਈ ਕਬੂਤਰਾਂ ਨੂੰ ਆਪਾਂ ਕਿਦਾਂ ਮੁੱਲ ਲੈ ਲਈਏ ਹੁਣ ਬਿਲਕੁਲ ਠੀਕ ਆ ਕਬੂਤਰ ਉਹਨਾਂ ਜਿਹੜਾ ਆਪਾਂ ਵੀ ਦੇਖ ਕੇ ਰਾਜੀ ਨਹੀਂ ਆਪਾਂ ਇਹੋ ਜਿਹਾ ਪਾਪ ਨਹੀਂ ਖੱਟ ਕੇ ਰਾਜੀ ਹੈਗੇ ਹੈ ਨਾ ਕਿਸੇ ਦੇ ਤੰਦਰੁਸਤ ਕਬੂਤਰਾਂ ਵਿੱਚ ਜਾ ਕੇ ਆਪਾਂ ਆਪਣਾ ਇੱਕ ਦਾ ਜੋੜਾ ਛਡਾ ਦਈਏ ਤੇ ਅਗਲੇ ਦੇ ਮਰਨੇ ਸ਼ੁਰੂ ਹੋ ਜਾਣ ਤੇ ਨੌ ਪਰ ਨੌ ਕਬੂਤਰ ਆ ਹੁਣ ਤਿੰਨਾ ਹੀ ਆਪਾਂ ਨੇ ਟੇਡਾ ਕਿਸੇ ਨੂੰ ਦੇਣਾ ਕਬੂਤਰ ਨਾ ਕੋਈ ਬਿਮਾਰੀ ਵਾਲਾ ਦੇਣਾ ਠੀਕ ਆ ਆ ਜੋੜਾ ਭਰਾਵੋ ਮੈਂ ਕਲੀਅਰ ਕਰ ਦਿੰਨਾ ਆ ਕੇ 10000 ਰੁਪਏ ਤੋਂ ਘੱਟ ਜੋੜਾ ਆਪਾਂ ਕੋਈ ਨਹੀਂ ਦੇਣਾ ਠੀਕ ਆ ਤੇ ਮੇਰਾ ਵੀਰ ਭਰਾ ਜਿੰਨੇ ਘੱਟ ਕਰਵਾਉਣੇ ਆ ਪੈਸੇ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਆ ਮੈਂ ਵੀਡੀਓ ਵਿੱਚ ਦੱਸ ਦੇ ਲੱਗਾ ਜੋ ਦੇਣਾ ਭਾਈ ਸੋਨਾ ਹੀ ਦੇਣਾ ਆਪਾਂ ਨੇ ਠੀਕ ਆ ਤੇ ਰੇਟ ਆਪਾਂ ਰੁਪਈਆ ਵੀ ਘੱਟ ਨਹੀਂ ਕਰਨਾ ਜਿੰਨੇ ਰੇਟ ਘੱਟ ਕਰਾਉਣਾ ਮੇਰਾ ਵੀਰ ਭਰਾ ਫੋਨ ਨਾ ਕਰੇ ਕਿਉਂਕਿ ਆਪਾਂ ਵੀ ਕੰਮਕਾਰ ਚ ਲੱਗੇ ਆ ਬਿਜੀ ਚੱਲਦੇ ਪਏ ਆ ਤੇ ਡਿਟੇਲ ਕਬੂਤਰਾਂ ਬਾਰੇ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੇ ਗਾਰੰਟੀ ਮੈਂ ਕੋਈ ਵੀ ਨਹੀਂ ਦਿੰਦਾ ਇਹਨਾਂ ਦੀ ਇਥੇ ਆਪਣੀ ਗਰੰਟੀ ਕੋਈ ਨਹੀਂ ਕਿ ਕਬੂਤਰਾਂ ਦੀ ਕੀ ਦੇਣੀ ਆ ਠੀਕ ਆ ਐਨਾ ਮੈਨੂੰ ਪਤਾ ਆਪਣੇ ਆ ਜਿਹੜੇ ਕਬੂਤਰ ਆ ਆ ਮੇਰੇ ਸ਼ਾਖਾ ਚ ਮਾਦੀ ਆ ਤੇ ਆ ਪੀੜੀਆਂ ਖਾਲੇ ਕਬੂਤਰਾਂ ਵਿੱਚੋਂ ਕਬੂਤਰ ਆ ਠੀਕ ਆ ਆ ਤਾਂ ਫੁੱਲ ਉੱਡਿਆ ਆ ਤੇ ਕੀ ਉੱਡਿਆ ਆ ਆ ਕਬੂਤਰੀ ਵੀ ਉੱਡੀ ਆ ਸਹੀ ਆ ਫੁੱਲ ਗਰਮੀ ਦੇ ਵਿੱਚ ਕਹਿੰਦਾ ਭਾਵਾ ਕਿ ਜੀ ਚੰਗੀ ਸਾਂਭ ਸੰਭਾਲ ਦੇ ਸਿਰ ਤੇ 12 ਘੰਟੇ ਨੋਰਮਲ ਆ 12 ਘੰਟੇ ਨੋਰਮਲ ਜੋ ਕਹਿਤਾ ਉਹੀ ਹੋਊਗਾ ਜੋ ਕਹਿ ਦਿੱਤਾ ਆ ਗਾਰੰਟੀ ਨਹੀਂ ਹੈ ਜੀ ਦੀ ਕਿ ਮੈਂ ਕੱਲ ਨੂੰ ਵਾਪਸ ਕਰ ਲੂੰਗਾ ਫਲਾਣ ਕਰ ਲੂੰਗਾ ਨਹੀਂ ਮੈਂ ਵਾਪਸ ਨਹੀਂ ਕਰਦਾ ਸਾਫ਼ ਤੇ ਸਪਸ਼ਟ ਜੀ ਗੱਲ ਆ ਜੋ ਹੈ ਆ ਉਹ ਦੱਸ ਕੇ ਦਵਾਂਗਾ ਠੀਕ ਆ 12 ਘੰਟੇ ਨੋਰਮਲ ਬੱਚੇ ਉੱਡਣਗੇ ਭਾਵੇਂ ਇਹਨਾਂ ਨੂੰ ਡਾਲੇ ਤੇ ਭਾਵੇਂ ਬੱਚੇ ਡਾਲਿਓ ਠੀਕ ਆ ਭਾਈ ਆ ਬੇਖ ਲਓ ਚੰਗੀ ਤਰ੍ਹਾਂ ਆ ਜੋੜ ਥੱਲੇ ਤੁਹਾਨੂੰ ਮੈਂ ਜੋੜ ਦਿਖਾਉਣ ਲੱਗਾ ਆ ਪਿਓਰ ਰਾਜਨ ਵਾਲੇ ਕਬੂਤਰ ਆ ਫੁੱਲ ਬਟਾ ਫੁੱਲ ਕੋਈ 1% ਵੀ ਇਹਨਾਂ ਦੇ ਵਿੱਚ ਕਮੀ ਨਹੀਂ ਕਰ ਸਕਦਾ ਤੇਲੂ ਰਾਮ ਵਾਲੇ ਢਿੱਲ ਪਰੇ ਠੀਕ ਆ ਜਿੱਥੋਂ ਰਾਜਨ ਦੇ ਕਬੂਤਰ ਬਣੇ ਸੀਗੇ ਆ ਵੱਡਾ ਜੋੜਾ ਆਪਣਾ ਇਹ ਵੀ 10000 ਦਾ ਹੀ ਦੇਣਾ ਠੀਕ ਆ ਇਹ ਇੱਕ ਬੱਚਾ ਕੋਈ ਢਿੱਲ ਪਰਾ ਵੀ ਕੱਢਦਾ ਆ ਕਬੂਤਰ ਤੇ ਇਹਦੇ ਬੱਚੇ ਮੈਂ ਫੁੱਲ ਢਾਏ ਆ ਫੁੱਲ ਆ ਮਾਦੀ ਆ ਆ ਨਾਰਾ ਠੀਕ ਆ ਕਰ ਲੋ ਚੈੱਕ ਮੇਰੇ ਵੀਰ ਭਰਾ ਕਿਉਂਕਿ ਮੈਂ ਨਸਲਾਂ ਬਾਰੇ ਗੱਲਬਾਤ ਹੀ ਨਹੀਂ ਕਰਦਾ ਹੁੰਦਾ ਪਰ ਜੋ ਮੇਰੇ ਕੋਲ ਪਿਓਰ ਆ ਨਾ ਉਹ ਪਿਓਰ ਹੀ ਦੱਸ ਕੇ ਦਵਾਂਗਾ ਉਹਦੇ ਵਿੱਚ ਕੋਈ ਵੀ ਕਿੰਤੂ ਪ੍ਰੰਤੂ ਵਾਲੀ ਗੱਲ ਨਹੀਂ ਹੈ ਮਜਬੂਰੀ ਸਮਝ ਲਓ ਕੁਛ ਵੀ ਸਮਝ ਲਓ ਬਸ ਦੇਣੇ ਆ ਠੀਕ ਹੈ ਤੇ ਦੇਣੇ ਇਦਾਂ ਵੀ ਹੈ ਨਹੀਂ ਗੇ ਰਹਿ ਜਾਣਗੇ ਤਾਂ ਰਹਿ ਜਾਣਗੇ ਰੇਟ ਨਹੀਂ ਕੱਟ ਕਰਨਾ ਇਹਨਾਂ ਵਿੱਚੋਂ ਠੀਕ ਹੈ ਭਰਾਵੋ ਕਿਉਂਕਿ ਮੈਂ ਦੇਖਿਆ ਕਿ ਇੱਕ ਮੇਰੇ ਕੋਲ ਬਾਦਕ ਕਬੂਤਰ ਹੋਣ ਕਰਕੇ ਵੀ ਨਾ ਜਿਹੜੀ ਬਿਮਾਰੀ ਆਈ ਆ ਠੀਕ ਹੈ ਭਰਾਵੋ ਤੇ ਉਹ ਫਿਰ ਥੋੜੇ ਰੱਖਾਂਗੇ ਵਧੀਆ ਸ਼ੌਂਕ ਕਰਾਂਗੇ ਹੁਣ ਚੰਗੇ ਤੇ ਸਾਰੇ ਹੀ ਆ ਚੰਗਿਆਂ ਪਿੱਛੇ ਸਾਰੇ ਬਿਮਾਰ ਹੋ ਜਾਣਗੇ ਤੇ ਕੀ ਖੱਟਿਆ ਬੱਟਿਆ ਜਾਊਗਾ ਕੁਝ ਵੀ ਨਹੀਂ ਠੀਕ ਹੈ ਤੇ ਇਹੀ ਕਾਰਨ ਆ ਦੇਣ ਦਾ ਕਿ ਥੋੜੇ ਕਬੂਤਰ ਰੱਖਾਂਗੇ ਤੇ ਥੋੜਾ ਵਧੀਆ ਸ਼ੌਂਕ ਕਰਾਂਗੇ ਕਿਉਂਕਿ ਬਾਜ਼ੀਆਂ ਵਿੱਚ ਵੀ ਉਲਝਣ ਪੈਦਾ ਹੋ ਜਾਂਦੀ ਐ ਇੰਨੀ ਜ਼ਿਆਦਾ ਕਿ ਪਤਾ ਨਹੀਂ ਲੱਗਦਾ ਕਿਹੜੇ ਘੋਣੇ ਆ ਕਿਹੜੇ ਡੋਣੇ ਆ ਤੇ ਕਿਹੜੇ ਬਾਜੀ ਵਿੱਚ ਛੱਡਨੇ ਆ ਇੰਨੇ ਕਬੂਤਰ ਡਾਇ ਹੀ ਨਹੀਂ ਜਾਂਦੇ ਜਿੰਨੇ ਕਬੂਤਰ ਹੋਏ ਪਏ ਆ ਕੋਲ ਉਹ ਲਿਮਟਡ ਜੇ 20 ਕ ਬੱਚੇ ਘਡੋਣੇ ਕਰਨੇ ਆ ਬਸ ਉਹਨਾਂ ਨਾਲ ਸ਼ੌਂਕ ਕਰ ਲੈਣਾ ਕਰਨਾ ਆਪਣਾ ਕਿ ਕੰਮਕਾਰ ਵੀ ਜ਼ਰੂਰੀ ਆ ਜ਼ਮੀਨ ਦਾ ਵੀ ਕੰਮ ਐ ਦੁਕਾਨ ਦਾ ਵੀ ਕੰਮ ਐ ਬਾਹਰ ਪੇਟ ਦਾ ਕੰਮ ਵੀ ਕਰੀਦਾ ਆ ਤੇ ਫਿਰ ਜਦੋਂ ਜ਼ਿਆਦਾ ਘਝੋਣੇ ਪੈਂਦੇ ਆ ਜ਼ਿਆਦਾ ਇਹਨਾ ਪਿੱਛੇ ਟਾਈਮ घालਣਾ ਪੈਂਦਾ ਠੀਕ ਆ ਨਾ ਉਹ ਗੱਲਬਾਤ ਵੀ ਨਹੀਂ ਬਣਦੀ ਫਿਰ ਬੋਤੇ ਕਬੂਤਰਾਂ ਵਿੱਚ ਤੇ ਬਦਾਮ ਵੀ ਕਿੰਨੇ ਕੁ ਨੂੰ ਪਾਉਣੇ ਇਕੱਠੇ 50 50 ਕਬੂਤਰ ਕੱਢਣੇ ਮੁਸ਼ਕਲ ਹੋ ਜਾਂਦੀ ਆ ਉਹਨਾਂ ਕਾਰਨਾਂ ਦੇ ਕਰਕੇ ਮੈਨੂੰ ਦੇਣੇ ਪੈ ਰਹੇ ਆ ਭਰਾਵੋ ਆ ਕਬੂਤਰ ਦੇਣ ਵਾਲੇ ਹਨੀਗੇ ਤੁਸੀਂ ਆਪ ਹੀ ਦੇਖ ਸਕਦੇ ਆ ਬਥੇਰੇ ਲੋਕ ਪਾਉਂਦੇ ਆ ਕੁਛ ਚੰਗੇ ਵੀ ਪਾਉਂਦੇ ਆ ਕਬੂਤਰ 100 ਦਾ ਵੀ ਚੰਗਾ ਮਿਲ ਜਾਂਦਾ ਪਰ ਉਹ 100 ਚ 21 ਚੰਗਾ ਮਿਲਦਾ 100 ਰੁਪਏ ਦਾ ਜਿਹੜਾ ਮਿਲਦਾ ਠੀਕ ਆ ਤੇ ਆ ਜੋੜਾ ਤੀਸਰਾ ਜੋੜਾ ਆ ਆਂਡੇ ਕਿਸੇ ਹੋਰ ਕਬੂਤਰੀ ਨੂੰ ਦਿੱਤੇ ਮੈਂ ਵੈਸੇ ਛੱਡੇ ਆ ਇਹ ਬੱਚੇ ਪਾਲਦੇ ਸੀਗੇ ਮੈਂ ਬਾਹਰ ਛੱਡਦਾ ਸੀ ਤੇ ਰਵੜਾ ਪਾ ਦਿੱਤੀਆਂ ਪਰਾਂ ਨੂੰ ਉਹ ਡੱਟ ਨਾ ਜਾਣ ਉਹ ਬੱਚੇ ਕਿਸੇ ਭਰਾ ਨੂੰ ਗਿਫਟ ਕਰਤੇ ਆ ਜੋੜੇ ਦੇ ਇਹ ਪਿਓਰ ਗੱਲੜ ਕਬੂਤਰ ਮਿੱਕੀ ਗਾਮੀ ਵਾਲ ਵਾਲੇ ਸੱਤ ਤੋਂ ਸੱਤ ਬੱਚੇ ਡਾਏ ਆ ਇਹਨਾਂ ਦੇ ਕੋਈ ਭਰਾ ਆ ਕੱਲ ਪਰਸੋਂ ਕਹਿੰਦਾ ਮੇਰੇ ਬਿਮਾਰੀ ਪੈ ਗਈ ਆ ਉਹਨੂੰ ਇੱਕ ਮਾਦੀ ਦੇ ਦਿੱਤੀ ਵੈਸੇ ਤੇ ਦੋ ਇਹਨਾਂ ਦੇ ਬੱਚੇ ਹੁਣੇ ਪਲੇ ਸੀ ਉਹ ਤੇ ਉਹ ਦਿੱਤੇ ਆ ਕੱਲ ਉਹਨੇ ਫੇਰ ਫੋਨ ਕੀਤਾ ਕਹਿੰਦਾ ਭਾਜੀ ਡਾਏ ਸੀਗੇ ਗੇਜਗੇ ਆ ਕੰਦਾਪਾਰ ਕੰਦਾ ਬਾਹਰ ਬੈਠ ਜਾਂਦੇ ਥੋੜੇ ਕਮਜ਼ੋਰ ਆ ਉਹਨੂੰ ਮੈਂ ਕਹਿਆ ਯਾਰ ਉਦੋਂ ਥੋੜੇ ਬਿਮਾਰੀ ਚੱਲਦੀ ਸੀ ਆਪਣੇ ਕਬੂਤਰ ਜਦੋਂ ਇਹ ਬੱਚੇ ਪਲੇ ਆ ਪਰ ਉਹ ਬੱਚੇ ਬਿਮਾਰੀ ਚ ਹੁਣ ਜ਼ਿੰਦਗੀ ਭਰ ਨਹੀਂ ਆਉਣ ਵਾਲੇ ਕਿਉਂਕਿ ਉਹ ਬਿਮਾਰੀ ਚ ਲੰਗੇ ਹੋਏ ਆ ਠੀਕ ਆ ਉਹਨਾਂ ਨੂੰ ਕੁਝ ਨਹੀਂ ਸੀ ਹੋਇਆ ਐਨ ਸੈੱਟ ਦਿੱਤੇ ਸੀ ਉਹਨੂੰ ਤੇ ਉਹਨੂੰ ਮੈਂ ਕਹਿਆ ਜਾਂ ਬਰੀਡਿੰਗ ਵਿੱਚ ਪਾਲੀ ਜਾਂ ਡਾਲਾਈ ਠੀਕ ਆ ਆਂਤੀ ਕਰਦੇ ਬੱਚੇ ਇਹਨਾਂ ਦੇ ਜਦੋਂ ਉੱਡਦੇ ਆ ਨਾ ਬਹੁਤ ਜ਼ਿਆਦਾ ਉੱਡਦੇ ਆ ਆ ਜੋੜਾ ਭਰਾਵੋ ਵੱਡਾ ਠੀਕ ਆ ਇਹ ਬਸ 2-4 ਦਿਨ ਦੀ ਗੱਲ ਆ ਜੇ ਤੇ ਬਿਕ ਗਏ ਠੀਕ ਆ ਨਹੀਂ ਤੇ ਫੇਰ ਮੈਂ ਉਧਰ ਜੋੜੇ ਲਾ ਦਿਆਂਗਾ ਇਹਨਾਂ ਦੇ ਕਿਉਂਕਿ ਇਦਾਂ ਲੰਮਾ ਸਮਾਂ ਰੱਖ ਕੇ ਬੇਲਿਆਂ ਨੂੰ ਮੈਂ ਵੀ ਇਹਨਾਂ ਤੋਂ ਕੀ ਕਰਾਉਣਾ ਹਨਾ ਫੇਰ ਬੱਚੇ ਕੱਢਣ ਕੇ ਅੱਗੇ ਬੱਚੇ ਸੇਲ ਕਰਦਾਂਗੇ ਇਹਨਾਂ ਤੇ ਇਹੀ ਹੋਊਗਾ ਤੇ ਜੇ ਕਿਸੇ ਭਰਾ ਨੂੰ ਚੰਗੇ ਲੱਗਣ ਤੋ ਆਪਣੇ ਤੋਂ ਲੈ ਸਕਦਾ ਜੋ ਕਹਿਤਾ ਭਰਾਬਾ ਉਹੀ ਹੋਊਗਾ ਠੀਕ ਆ ਜਿਹੜੀ ਸਾਫ਼ ਜੀ ਗੱਲ ਆ पता मेनू दुनिया ਝੂਠ ਬੋਲ ਕੇ ਵੇਚਦੀ ਆ ਇਧਰ ਨਰ ਆਪਣੇ ਕੋ ਦੇਖੋ ਕਿੰਨੇ ਆ ਇਹ ਤਿੰਨ ਜੋੜੇ ਬੈਸੇ ਸਪੈਸ਼ਲ ਪਾਏ ਮੈਂ ਤੁਹਾਨੂੰ ਸਾਰੇ ਕਬੂਤਰ ਦੇ ਦੇਣੇ ਭਰਾਬੋ ਦੇਖ ਲਵੋ ਪਰ ਕੱਲੇ ਨਰ ਦਾ 5000 ਰੁਪਿਆ ਲਵਾਂਗੇ ਜਿਹੜਾ ਮਰਜ਼ੀ ਚੱਕ ਲਿਓ ਆ ਥੱਲੇ ਬੈਠੇ ਆ ਕਬੂਤਰ ਠੀਕ ਆ ਔਰ ਡੱਬਾ ਦੇ ਆਪਾਂ ਨੇ ਮਹਿੰਗਾ ਲਿਆਂਦਾ ਹੈ ਕਬੂਤਰ ਉਹ ਨਹੀਂਗਾ ਭਰਾਵੋ ਦੇਣਾ ਉਹ ਤਾਂ ਵੈਸੇ ਡੱਬਿਆਂ ਦਾ ਆਪਾਂ ਨੂੰ ਸ਼ੌਂਕ ਆ ਠੀਕ ਆ ਤੇ ਸ਼ੌਂਕ ਵਾਸਤੇ ਲਿਆਂਦਾ ਸੀਗਾ ਜੋ ਆਪਣੇ ਮੈਂ ਘਰ ਦੇ ਕਬੂਤਰ ਉਸ ਤੋਂ ਬਾਅਦ ਬਣਾਏ ਆ ਸਭ ਦੇ ਦੇਣੇ ਆ ਭਰਾਵੋ ਇਹ ਕਾ ਬੌਂਸਾ ਆ ਇਹ ਦੇਸੀ ਆ ਇਹ ਤੁਹਾਡੇ ਕੰਮ ਦਾ ਨਹੀਂ ਇਹ ਵੀ ਆਪਣੇ ਸ਼ੌਂਕ ਨਾਲ ਹੀ ਰੱਖਿਆ ਕਿ ਬੱਚੇ ਵਿੱਚੇ ਪੁਲਾੜੀ ਦੇਣਾਂ ਕੋਲੋਂ ਬਸ ਇੰਨਾ ਕੀ ਆ ਠੀਕ ਆ ਬਾਕੀ ਆ ਲਾਲਚੀਨੇ ਦੇਸੀਆਂ ਦਾ ਵੀ ਜੋੜਾ ਹੈਗਾ ਆਪਣੇ ਤੋਂ ਇਹ ਵੀ ਕਬੂਤਰ ਕਿਹੜੇ ਟਾਈਮ ਰਾਤ ਦੇ 9:30 9:00 ਵਜੇ ਤੱਕ ਦੇ ਉੱਡੇ ਆ ਪੁਰਾਣੇ ਕਬੂਤਰ ਹੈ ਲਾਲ ਚੀਨਾ ਦੇਸੀ ਜੋੜਾ ਹੀ ਆ ਕਬੂਤਰੀ ਵੀ ਉਧਰ ਹੈ ਗਈ ਆ ਤੇ ਇਹ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਆਪਾਂ ਦੇ ਦੇਾਂਗੇ ਠੀਕ ਆ ਆ ਵੀ ਕਬੂਤਰ ਉੱਡਿਆ ਪੂਰਾ ਦਿਨ ਇਹ ਵੀ ਦੇਸੀ ਆ ਠੀਕ ਆ ਜੀ ਇਹ ਦੇਨ ਨੂੰ ਦਿਲ ਨਹੀਂ ਕੀਤਾ ਕਿਸੇ ਟਾਈਮ ਪੁਰਾਣੇ ਕਬੂਤਰ ਸਾਂਭ ਕੇ ਰੱਖੇ ਕਿ ਕਾਦੇ ਵਾਸਤੇ ਦੇਣੇ ਯਾਰ ਪਰ ਲੋਟ ਨਹੀਂ ਹੁੰਦਾ ਭਰਾਵੋ ਠੀਕ ਹੈ ਨਾ ਤੂੰ ਖੁੱਡੇ ਦੀ ਸਫਾਈ ਸੁਫਾਈ ਵੀ ਦੇ ਸਕਦੇ ਆ ਟਾਈਮ ਨਹੀਂ ਹੁਣ ਇੰਨਾ ਲੱਗਦਾ ਥੋੜੇ ਬੀਜੀ ਹੋਣ ਕਰਕੇ ਤੇ ਤਾਂ ਕਰਕੇ ਆਪਾਂ ਭਰਾਵੋ ਦੇ ਦੇਨੇ ਆ ਉੱਤੇ ਬੈਠੇ ਆ ਕਬੂਤਰ ਠੀਕ ਆ ਇਹਨਾਂ ਨਾਲ ਵੀ ਕਬੂਤਰੀਆਂ ਚਾਹੀਦੀਆਂ ਹੋਈਆਂ ਉਹ ਵੀ ਲਾ ਦੇਾਂਗਾ ਠੀਕ ਆ ਉਹ ਸਪੈਸ਼ਲ ਮੈਂ ਤਿੰਨ ਜੋੜੇ ਇਸ ਕਰਕੇ ਪਾਏ ਕਿ ਚੱਲ ਭਰਾਵਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਵੇ ਕਿ ਕਹਿੋ ਜੇ ਕਬੂਤਰ ਨੇੜਿਓਂ ਦਿਖਾ ਲ ਦਿੱਤੇ ਇਹਦੇ ਵਿੱਚ ਜਿਹੜਾ ਮੈਂ ਪੀਲੀ ਅੱਖ ਦਾ ਕਬੂਤਰ ਛੱਡਿਆ ਉਹਦੇ ਭਰਾ ਬੈਠੇ ਆ ਆਹ ਦੇਖੋ ਕਬੂਤਰ ਦੂਰੋਂ ਤਾਂ ਨਹੀਂ ਪਤਾ ਲੱਗਦਾ ਪਤਾ ਨੇੜਿਓਂ ਲੱਗਦਾ ਕਬੂਤਰਾਂ ਦਾ ਇਹ ਕਬੂਤਰਾਂ ਤੇ ਕਿਸੇ ਟਾਈਮ ਬੜੇ ਬੜੇ ਵੀਊ ਆਏ ਆ ਬੜੇ ਲੋਕਾਂ ਨੇ ਮੰਗੇ ਉਹ ਟਾਈਮ ਦੇ ਵਿੱਚ ਕਿ ਵੀਰੇ ਪੀੜੀਆਂ ਅੱਖਾਂ ਵਾਲੇ ਕਬੂਤਰ ਦੇ ਦੇ ਆ ਆ ਦੂਜੀ ਡਾਰੇ ਨਾ ਹੋ ਗਏ ਟੁੱਡਿਆ ਖੱਟੀਆਂ ਅੱਖਾਂ ਦਾ ਆ ਚਿੱਟੀਆਂ ਅੱਖਾਂ ਦਾ ਜਿਹੜਾ ਆ ਪਿੱਛੇ ਘੁੰਮਦਾ ਇਹ ਛਾ ਅੱਖਿਆਂ ਦਾ ਬੱਚਾ ਇਹ ਦੋ ਬੱਚੇ ਕੱਢੇ ਆਪਣੇ ਕੋ ਛਾ ਅੱਖਿਆਂ ਨੇ ਚਿੱਟੀਆਂ ਅੱਖਾਂ ਦੇ ਉਹ ਚਿੱਟੀਆਂ ਅੱਖਾਂ ਦਾ ਕਬੂਤਰ ਸੋਕੇ ਦੇ ਵਿੱਚ ਹੀ ਸਾਜੂ-ਸੱਤ ਕਰ ਗਏ ਸੋਕੇ ਵਿੱਚ ਹੀ ਠੀਕ ਆ ਉਹ ਫੁੱਲ ਗਰਮੀ ਚ ਮੱਛੀ ਗਰਮੀ ਚ ਬੈਰੀ ਨੇ ਚੁੱਕਿਆ ਸੀ ਉਹ 2:30 ਵਜੇ ਮੈਂ ਪੈੜੀ ਵਿੱਚ ਤੁਰ ਗਿਆ ਕਬੂਤਰ ਨਹੀਂ ਆਇਆ ਕਰੇ ਉਦੋਂ ਬੈਰੀ ਪੈਂਦੀ ਸੀ ਮੈਨੂੰ ਖਤਰਾ ਵੀ ਸੀਗਾ ਪਰ ਉਹ ਪਤੰਦਰ ਨਿਕਲ ਗਿਆ ਖੁੱਡੇ ਵਿੱਚੋਂ ਉਹ ਚਿੱਟੀਆਂ ਅੱਖਾਂ ਦਾ ਸੀ ਉਹ ਵੀ ਇਹ ਬੱਚਾ ਛੋਟਾ ਹੁੰਦਾ ਕਾਲਾ ਸੀ ਪਿਓਰ ਕਾਲਾ ਬਾਅਦ ਵਿੱਚ ਚਿੱਟਾ ਹੋ ਗਿਆ ਆ ਦੇਖੋ ਹੁਣ ਵੀ ਸ਼ਾਪ ਹੈਗੀ ਉੱਤੇ ਇਹਦੇ ਠੀਕ ਆ ਇਹ ਨਵਾਂ ਨਕੋਰ ਹੀ ਆ 2:30 ਸਾਲ ਦਾ ਹੋ ਗਿਆ ਜੋੜੇ 'ਚ ਨਹੀਂ ਲਾਇਆ ਤੇ ਜੇ ਜੋੜੇ 'ਚ ਨਹੀਂ ਲਾਉਣੇ ਰੋਕ ਲਿਆ ਸੀ ਮੈਂ ਤੇ ਫੇਕ ਕਰਨੇ ਵੀ ਕੀ ਆ ਰੱਖ ਕੇ ਠੀਕ ਆ ਨਾ ਤੇ ਇਹਨਾ ਕਾਰਨਾ ਕਰਕੇ ਮੈਂ ਕਹਿੰਦਾ ਕਿ ਭੀੜ ਵੱਧਦਾ ਹੀ ਆ ਹੋਰ ਕਾ ਖੜੀ ਹੈਗਾ ਤੇ ਚਲੋ ਆਪਾਂ ਇਹਨਾਂ ਨੂੰ ਸੇਲ ਹੀ ਕਰ ਦਿੰਨੇ ਆ ਤੇ ਕਰਨੇ ਭਰਾਵੋ ਚੰਗੇ ਰੇਟ ਤੇ ਆ ਠੀਕ ਆ ਚੰਗੇ ਰੇਟ ਤੇ ਸੇਲ ਕਰਨੇ ਆ ਹੋ ਜਾਣਗੇ ਹੋ ਜਾਣਗੇ ਨਾ ਹੋਣਗੇ ਤਾਂ ਵੀ ਫੇਕੋਲ ਹੀ ਰਹਿਣਗੇ ਕੀ ਕਰਨਾ ਫਿਰ ਹਨਾ ਫਿਰ ਡਾਵਾਂਗੇ ਇਹਨਾਂ ਨੂੰ ਇਹਨਾਂ ਦੇ ਅੱਗੋਂ ਬੱਚੇ ਕਢਾਵਾਂਗੇ ਪੇ ਰਹਿਣਗੇ ਫਿਰ ਪਰ ਉਦਾਂ ਦੇਣ ਵਾਲੇ ਨਹੀਂ ਹੈਗੇ ਠੀਕ ਆ ਇਹਨਾਂ ਵਿੱਚ 5000 ਦਾ ਇੱਕ ਨਗਦ ਦੇ ਦਿਆਂਗੇ ਜਿਹੜਾ ਵੀ ਕਬੂਤਰ ਚਾਹੀਦਾ ਹੋਇਆ ਕੱਲਾ ਦੇ ਦਿਆਂਗੇ ਤੇ ਜੇ ਕਬੂਤਰੀ ਨਾਲ ਲਾਉਣੀ ਹੋਈ ਫਿਰ 10000 ਦਾ ਜੋੜਾ ਦੇ ਦਵਾਂਗੇ ਤੇ ਉਧਰਲੇ ਜੋੜੇ ਵੀ ਜਿਹੜੇ ਤਿੰਨ ਦਿਖਾਏ ਉਹ ਵੀ 10-10000 ਦੇ ਦਵਾਂਗੇ ਕਿਉਂਕਿ ਮੈਂ ਗੱਲ ਹਮੇਸ਼ਾ ਭਰਾਵਾ ਕਲੀਅਰ ਹੀ ਕਰਦਾ ਠੀਕ ਹੈ ਨਾ ਗੋਲ ਮੋਲ ਨਹੀਂ ਕਰਦਾ ਕਿ ਅਮਰੀਕਾ ਵਾਲੇ ਦਾ ਫੋਨ ਆ ਗਿਆ ਤੇ ਉਹਨੂੰ ਮੈਂ 15000 ਦਾ ਦੱਸ ਦਵਾਂਗੇ ਜੇ ਮੈਂ ਇਹਦੇ ਵਿੱਚ ਨਾ ਦੱਸਾਂ ਤੇ ਮੈਂ ਵੀਡੀਓ ਵਿੱਚ ਹੀ ਦੱਸ ਦਿੱਤਾ ਕਿਉਂਕਿ ਬਹੁਤੇ ਬੰਦੇ ਰੇਟ ਨਹੀਂ ਦੱਸਦੇ ਉਹ ਕੰਟਰੀਆਂ ਦੇ ਹਿਸਾਬ ਨਾਲ ਰੇਟ ਦੱਸਦੇ ਆ ਠੀਕ ਆ ਅਮਰੀਕਾ ਵਾਲੇ ਦਾ ਆ ਗਿਆ ਉਹਨੂੰ 15 ਦੱਸ ਦਿੱਤਾ ਇੱਧਰ ਵਾਲੇ ਦਾ ਆ ਗਿਆ ਉਹਨੂੰ 5 ਦੱਸ ਦਿੱਤਾ ਫਰਾਂਸ ਵਾਲੇ ਦਾ ਕਿਸੇ ਦਾ ਆ ਗਿਆ ਉਹਨੂੰ 10-10 ਦੱਸ ਦਿੱਤਾ ਉਹ ਬੰਦੇ ਦਾ ਲੈਵਲ ਚੈੱਕ ਕਰਕੇ ਰੇਟ ਦੱਸਦੇ ਆ ਠੀਕ ਆ ਆਪਾਂ ਨੇ ਲੈਵਲ ਨਹੀਂ ਚੈੱਕ ਕਰਨਾ ਸਾਰਿਆਂ ਵਾਸਤੇ ਇੱਕੋ ਹੀ ਰੇਟ ਆ ਠੀਕ ਆ ਭਰਾਵੋ ਜਿੱਦਾਂ ਦਾ ਕਿਸੇ ਮੇਰੇ ਪ੍ਰਾਣਾ ਕਬੂਤਰ ਲੈਣਾ ਮਿਲ ਜਾਊਗਾ ਇਹਦੇ ਵਿੱਚ ਪ੍ਰਾਣਾ ਕਬੂਤਰ ਪੰਚਾਇਤਾਂ ਵਾਲਾ ਪਿਓਰ ਮੀਰਾ ਵਾਲਾ ਕਬੂਤਰ ਆਹ ਬੈਠਾ ਆਹ ਵਾਲਾ ਠੀਕ ਆ ਇਹ ਕਬੂਤਰ ਪਿੱਛੇ ਪੰਚਾਇਤਾਂ ਵੀ ਹੋਈਆਂ ਕਿਸੇ ਟਾਈਮ ਜਿਹੜੇ ਬਜ਼ੁਰਗ ਨੇ ਆਪਾਂ ਨੂੰ ਦਿੱਤਾ ਸੀ ਹਣਾ ਕਹਿੰਦਾ ਇਹ ਕਬੂਤਰ ਨਵੇਂ ਵਾਲਾ ਗਵਾਇਓ ਕਹਿੰਦਾ ਮੇਰੇ ਤਾਂ ਬਹੁਤ ਪੰਚਾਇਤਾਂ ਹੋਈਆਂ ਉਹਨੇ ਫੜਿਆ ਸੀ ਇਹ ਕਬੂਤਰ ਠੀਕ ਆ ਬਹੁਤ ਕਬੂਤਰ ਇਹੋ ਜਿਹੇ ਹੁਣ ਮੈਂ ਕੱਲੇ-ਕੱਲੇ ਦੀ ਕੀ ਕਹਾਣੀ ਦੱਸਨੀ ਤੁਹਾਨੂੰ ਹਣਾ ਬਸ ਮੋٹے ਤੌਰ ਤੇ ਵੀਡੀਓ ਪਾਉਣ ਲੱਗਾ ਆ ਜਿੰਨੂੰ ਪਛਾਣ ਹੋਈ ਉਹਨੇ ਲੈ ਹੀ ਲੈਣੇ ਆ ਠੀਕ ਆ ਮੈਂ ਕੋਈ ਇਕੱਲਾ ਇਕੱਲਾ ਦਿਖਾ ਕੇ ਨੇੜੇ ਤੋਂ ਜਾਂ ਮੈਂ ਕਹਾਂ ਕਿ ਪੂਰੀ ਗੋਝ ਕੱਢਾਂ ਕਬੂਤਰਾਂ ਬਾਰੇ ਦੱਸਾਂ ਕੋਈ ਬੰਦਾ ਇੰਪ੍ਰੈਸ ਹੋ ਜਾਵੇ ਇੰਪ੍ਰੈਸ ਕਰਨ ਦੀ ਜ਼ਰੂਰਤ ਹੀ ਨਹੀਂ ਕਿ ਮੈਂ ਦੂਰੋਂ ਹੀ ਦਿਖਾਉਂਦੇ ਆ ਆ ਤੁਹਾਨੂੰ ਜਿੰਨੂੰ ਚੰਗਾ ਲੱਗਾ ਉਹਨੇ ਲੈ ਲੈਣਾ ਉਹਨੂੰ ਪਤਾ ਲੱਗ ਜਾਣਾ ਕੀ ਆ ਠੀਕ ਆ ਕੋਈ ਜ਼ੋਰ ਜ਼ਬਰਦਸਤੀ ਪਾ ਕੇ ਕਿਸੇ ਨੂੰ ਦੇਣਾ ਉਹ ਚੰਗੀ ਗੱਲ ਨਹੀਂ ਹੈਗੀ ਜਿੰਨੇ ਦੇਖਣਾ ਉਹਨੇ ਦੂਰੋਂ ਹੀ ਦੇਖ ਲੈਣਾ ਠੀਕ ਆ ਭਰਾਵੋ ਆ ਥੋੜੇ ਕਬੂਤਰਾਂ ਦਾ ਮੈਂ ਚਾਨਣਾ ਪਾਇਆ ਆ ਤੁਹਾਨੂੰ ਸਾਰੇ ਇਦਾਂ ਦੇ ਹੀ ਆ ਕਹਾਣੀਕਾਰ ਹੀ ਕਬੂਤਰ ਆ ਸਾਰੇ ਵਿੱਚ ਬੈਠੇ ਠੀਕ ਆ ਤੇ ਉਧਰ ਜਿਹੜਾ ਗੱਲੜਾਂ ਦਾ ਜੋੜਾ ਦਿਖਾ ਲਿਆ ਉਹਨਾਂ ਦਾ ਪੱਠਾ ਇੱਕ ਦਿਖਾ ਲ ਦਿਨਾ ਤੁਹਾਨੂੰ ਆ ਕਬੂਤਰੀ ਤੇ ਗਿਆ ਸੇਮ ਫੋ ਲੁੱਡਿਆ ਇੱਕ ਦਿੱਤਾ ਆਪਾਂ ਨੇ ਜਲੰਦਰ ਦਿੱਤਾ ਪ੍ਰਾਨ ਆ ਬੈਠਾ ਦੇਖ ਕਬੂਤਰੀ ਨਾਲ ਦਾ ਆ ਕਟੀਆਂ ਅੱਖਾਂ ਦਾ ਇਹ ਐਤ ਕੀ ਵੀ ਟਾਇਆ ਤੇ ਇੱਕ ਜਲੰਦਰ ਗਿਆ ਆਪਣੇ ਭਰਾ ਕੋਲ ਇੱਕ ਆਪਣੇ ਭਰਾ ਫਰਾਂਸ ਵਾਲੇ ਕੋਲ ਗਿਆ ਸੀ ਇੱਥੇ ਡੱਡੀਆਂ ਪਿੰਡ ਕਬੂਤਰੀ ਗਈ ਸੀ ਭਾਜੀ ਦੇ ਕੋਲ ਤੇ ਉਹ ਮੇਰੇ ਕੋਲ ਬਹੁਤ ਉੱਡੀ ਹੀ ਕਬੂਤਰੀ ਜਦੋਂ ਮੈਂ ਵੀਡੀਓ ਪਾਈ ਸੀ ਤਿੰਨ ਕਬੂਤਰੀਆਂ ਆਪਣੀਆਂ ਲੇਟ ਬੈਠੀਆਂ ਸੀਗੀਆਂ ਸ਼ਾਮਾਂ ਨੂੰ ਸੱਤੋ-ਸੱਤ ਕੀਤੇ ਸੀ ਉਹਨਾਂ ਨੇ ਉਹ ਕਬੂਤਰੀ ਭਾਜੀ ਨੂੰ ਗਿਫਟ ਕੀਤੀ ਸੀ ਉਹਨਾਂ ਕੋਲ ਸ਼ਾਂਤ ਮਿਲਦਾ ਮਰ ਗਈ ਬਿਮਾਰੀ ਆ ਗਈ ਉਹਨਾਂ ਦੇ ਵੀ ਤੇ ਬਿਮਾਰੀ ਆ ਕੇ ਪਈ ਬਹੁਤ ਥਾਵਾ ਤੇ ਨਾ بارشਾਂ ਜਿਆਦਾ ਹੋਣ ਕਰਕੇ ਉਹਨਾਂ ਕੋਲ ਮਿਲਦਾ ਮਰ ਗਈ ਇੱਕ ਕਬੂਤਰ ਇਹਨਾਂ ਨਾਲ ਦਾ ਗੱਲੜ ਆਪਣੇ ਭਾਜੀ ਕੋ ਹੁਸ਼ਿਆਰਪੁਰ ਪਿਆ ਆ ਠੀਕ ਆ ਤੇ ਆ ਵੱਡਾ ਜੋੜਾ ਇਸੇ ਹੇਰ ਤੇ ਦਿੱਤਾ ਆ ਇਹਨਾਂ ਦਾ ਮਾਪਾਪ ਜਿਨ੍ਹਾਂ ਦੇ ਮੈਂ ਪੱਠੇ ਪੱਠੀਆਂ ਗਿਫਟ ਕੀਤੇ ਆ ਜਾਂ ਵੇਚੇ ਆ ਵੇਚੀਆਂ ਤਾਂ ਕੋਈ ਹੈ ਹੀ ਨਹੀਂ ਸੀ ਇਹਨਾਂ ਵਿੱਚੋਂ ਮੈਨੂੰ ਲੱਗਦਾ ਨਹੀਂ ਇਹ ਹੁਣ ਵੇਚਿਆ ਆ ਕੇ ਹਾਂ ਆ ਤਿੰਨ ਚਾਰ ਮਹੀਨੇ ਪਹਿਲਾਂ ਵੇਚਿਆ ਇਹਦੇ ਨਾਲ ਦਾ ਗੱਲੜ ਕਬੂਤਰ ਸੇਮ ਇਹਦੀ ਕਾਪੀ ਠੀਕ ਆ ਉਹ ਭਰਾ ਦਾ ਵੀ ਕੱਲ ਮੈਸੇਜ ਆਇਆ ਸੀ ਕਹਿੰਦਾ ਭਾਈ ਯਾਰ ਮੈਂ ਡੋਣ ਵਾਸਤੇ ਪੋਣੇ ਪਤਾ ਨਹੀਂ ਕੋਈ ਪੁਆਇੰਟ ਵਾਲੀਆਂ ਬਾਜ਼ੀਆਂ ਹੋਣੀਆਂ ਪਾਲਵਾ ਹੁਣਾ ਵਿੱਚ ਮੈਂ ਕਿਹਾ ਯਾਰ ਮੈਨੂੰ ਪਤਾ ਹੀ ਨਹੀਂ ਮੈਂ ਤੈਨੂੰ ਕਿਹੜੇ ਕਬੂਤਰ ਦਿੱਤੇ ਆ ਕਿਉਂਕਿ ਕਬੂਤਰ ਦਿੱਤੇ ਹੀ ਇੰਨੇ ਕਿ ਯਾਦ ਹੀ ਨਹੀਂ ਮੈਂ ਕਿਹਾ ਮੈਨੂੰ ਫੋਟੋ ਪਾ ਉਹਨੇ ਕੱਲ ਫੋਟੋ ਭਾਈ ਫਿਰ ਉਹਨੂੰ ਮੈਂ ਦੱਸਿਆ ਕਾਲੀ ਚੀਨੀ ਕਬੂਤਰੀ ਸੀ ਤੇ ਆ ਕਬੂਤਰ ਸੀ ਗਾਲੜ ਤਾਂ ਮੈਂ ਕਿਹਾ ਪਾ ਦੇ ਮੈਂ ਕਿਹਾ ਫੋਲ ਡੇ ਆ ਢਾ ਕੇ ਦੇਖ ਲੈ ਮੈਂ ਕਿਹਾ ਚੈੱਕ ਕਰ ਲੈ ਠੀਕ ਹੈ ਨਾ ਤੇ ਤਾਂ ਕਰਕੇ ਭਰਾਵੋ ਵੱਡੇ ਜੋੜੇ ਦੇਣੇ ਆ ਅੱਗੇ ਜੇ ਦੀ ਸਮਝ ਹੋਈ ਹਨਾ ਜਾਂ ਜਿੰਨੂੰ ਭੋਗਦਾ ਹੋਇਆ ਉਹ ਲੈ ਲੈ ਮੇਰਾ ਵੀਰ ਭਰਾ ਤੇ ਆਪਾਂ ਨੇ ਦੇ ਦੇਣੇ ਆ ਠੀਕ ਹੈ ਜੀ ਆਹ ਤਕਰੀਬਨ ਇੰਨੇ ਕਬੂਤਰ ਆਪਣੇ ਕੋਲ ਦੇਣ ਵਾਲੇ ਆ ਤੇ ਵਿੱਚੋਂ ਕਬੂਤਰੀਆਂ ਹੋਣੀਆਂ 10 ਕ ਮੈਨੂੰ ਲੱਗਦਾ ਉਹ ਵੀ ਦੇਣ ਵਾਲੀਆਂ ਇੰਨੇ ਕਬੂਤਰ ਘੱਟ ਕਰਨੇ ਆ ਉਹ ਵੀ ਇੱਕਦਮ ਜੇ ਮੈਂ ਦੇਣ ਵਾਲਾ ਹੁੰਦਾ ਤਾਂ ਮੈਂ ਪਹਿਲਾਂ ਹੀ ਵੇਚ ਪੂਚ ਦੇਣੇ ਸੀਗੇ ਠੀਕ ਹੈ ਨਾ ਪਰ ਹੁਣ ਮੈਂ ਸੋਚਿਆ ਕਿ ਯਾਰ ਆਪਾਂ ਨੇ ਘੱਟ ਕਰਨੇ ਆ ਲਿਮਟਿਡ ਜਿਹਾ ਸ਼ੌਂਕ ਕਰਨਾ ਆ ਕਿਉਂਕਿ ਜਿਆਦਾ ਖੱਜਲ ਖਰਾਬੀ 'ਚ ਨਹੀਂ ਪੈਣਾ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇੰਨੇ ਕਬੂਤਰ ਸਾਹਮਣੇ ਉਹ ਵੀ ਬਾਜ਼ੀਆਂ ਦੇ ਟਾਈਮ ਠੀਕ ਹੈ ਤੇ ਦੱਸਿਓ ਭਰਾਵੋ ਕਿੱਦਾਂ ਲੱਗੇ ਕਬੂਤਰ ਵੀਡੀਓ ਨੂੰ ਸ਼ੇਅਰ ਕਰ ਦਿਓ ਧੰਨਵਾਦ ਆ ਸਾਰੇ ਭਰਾਵਾਂ